ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦਾ ਆਪਣਾ ਟਾਈਟਲ ਹੈ ਵਿਸ਼ਾ ਵਸਤੂ ਸ੍ਰੀ ਜਪੁਜੀ ਸਾਹਿਬ। ਜਪੁਜੀ ਸਾਹਿਬ ਜੀ ਦੇ ਵਿਸ਼ਾ ਵਸਤੂ ਦੇ ਉੱਤੇ ਅੱਜ ਆਪਾਂ ਗੱਲ ਕਰਾਂਗੇ। ਜਪੁਜੀ ਸਾਹਿਬ ਦਾ ਵਿਸ਼ਾ ਵਸਤੂ ਕੀ ਹੈ? ਆਤਮਿਕ ਅਡੋਲਤਾ ਅਤੇ ਰੱਬ ਦੀ ਮਹਿਮਾ। ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਸਕਦੇ ਹੋ ਕਿ ਜਪੁਜੀ ਸਾਹਿਬ ਤੋਂ ਸਾਨੂੰ ਕੀ ਪ੍ਰਾਪਤ ਹੋ ਰਿਹਾ ਹੈ, ਜਪੁਜੀ ਸਾਹਿਬ ਦਾ ਵਿਸ਼ਾ ਵਸਤੂ ਕੀ ਹੈ, ਨਿਚੋੜ ਕੀ ਹੈ? ਆਤਮਿਕ ਅਡੋਲਤਾ ਅਤੇ ਰੱਬ ਦੀ ਮਹਿਮਾ। ਇਸ ਦਾ ਕੇਂਦਰੀ ਭਾਵ ਕੀ ਹੈ? ਸੱਚ, ਨਾਮ ਸਿਮਰਨ ਅਤੇ ਅਕਾਲ ਪੁਰਖ ਦੀ ਇਕੱਤਾ। ਇਹਦੇ ਮੁੱਖ ਵਿਸ਼ੇ ਕੀ ਹਨ? ਗੁਰਬਾਣੀ। ਹਰੇਕ ਚੀਜ਼ ਦਾ ਕੋਈ ਨਾ ਕੋਈ ਵਿਸ਼ਾ ਹੁੰਦਾ ਹੈ। ਆਪਾਂ ਕੁਛ ਵੀ ਸਿੱਖਦੇ ਹਾਂ ਤਾਂ ਉਸ ਚੀਜ਼ ਦਾ ਆਪਣਾ ਵਿਸ਼ਾ ਹੁੰਦਾ ਹੈ ਕਿ ਅਸੀਂ ਇਸ ਚੀਜ਼ ਵੱਲ ਜਾਣਾ ਹੈ। ਜੇ ਡਾਕਟਰੀ ਕਰਨੀ ਹੈ ਤਾਂ ਡਾਕਟਰ ਦੀ ਪੜ੍ਹਾਈ ਅਲੱਗ ਹੈ, ਉਸਦਾ ਵਿਸ਼ਾ ਅਲੱਗ ਹੈ, ਉਸਦੇ ਸਬਜੈਕਟ ਅਲੱਗ ਹਨ। ਇਸੇ ਤਰੀਕੇ ਨਾਲ ਜਪੁਜੀ ਸਾਹਿਬ ਦੇ ਵਿਸ਼ੇ ਵੀ ਅਲੱਗ ਹਨ। ਉਹ ਵਿਸ਼ੇ ਕੀ ਹਨ? ਸੱਚਾਈ, ਭਗਤੀ, ਧਰਮ ਅਤੇ ਰੱਬ ਦੇ ਮਿਲਾਪ ਦੀ ਪ੍ਰੇਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।